ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ। ਤੇ ਠੀਕ ਹੈ ਤਾਂ ਲੇਟ?
ਆਹਾ ਹਾ ਹਾ, ਆਹੀ ਤੇ ਚੰਗੇ ਮਾਸਟਰ ਦੀ ਨਿਸ਼ਾਨੀ, ਉਹਨਾਂ ਨੂੰ ਪਤਾ ਬੱਚਾ ਥੱਕਿਆ ਹੈ, ਮੂੰਹ ਵੇਖ ਕੇ ਕਿਹਾ ਲੇਟ ਜਾ। ਲਓ ਮਾਸਟਰ ਜੀ, ਹੁਣੇ ਲੇਟ ਜਾਂਦੇ ਆ। ਲਓ ਜੀ।
ਲੇਟਿਆ ਤੇ ਆਇਆ ਮੈਂ ਤੇ ਮੇਰਾ ਪੁੱਤ ਜਿਹੜਾ ਪਾਸਾ ਪ੍ਰਤਾਪ ਬਣ।
ਲਓ ਲਓ ਜੀ ਲਓ, ਇਹ ਕਿੱਡੀ ਗੱਲ ਮਾਸਟਰ ਜੀ, ਹੁਣੇ ਕਰ ਲੈਂਦੇ ਨੇ।
ਤੂੰ ਖੜਾ ਹੋਏ ਪੰਦਰਾਂ ਗਿਆ ਤਾਂ ਖੜਾ। ਗ੍ਰਹਿਣ ਕਿਹਨੂੰ ਕਹਿੰਦੇ ਗ੍ਰਹਿਣ?
ਸਰ ਜੀ, ਇਹਦੇ ਦਾਦੇ ਨੂੰ ਕਹਿੰਦੇ ਆ ਜੀ ਗ੍ਰਹਿਣ, ਇਹ ਦਾਦੇ ਦਾ ਨਾਮ ਆ ਜੀ।
ਉਹ ਤੁਹਾਡੇ ਮੂੰਹ।
ਸਰ ਜੀ।
ਤੁਸੀਂ ਦੱਸੋ ਕਿ ਸੱਚ ਤੇ ਵਹਿਮ ਚ ਕੀ ਫਰਕ ਹੈ?
ਸਰ, ਸੱਚ ਤੇ ਵਹਿਮ ਵਿੱਚ ਫਰਕ ਹੈਗਾ ਜੀ।
ਕੀ ਫਰਕ ਹੈ?
ਤੁਸੀਂ ਪੜਾਉਂਦੇ ਹੋ, ਇਹ ਸੱਚ ਹੈ, ਪਰ ਅਸੀਂ ਪੜ੍ਹਦੇ ਆ, ਇਹ ਤੁਹਾਡਾ ਵਹਿਮ ਹੈ ਜੀ।
ਹਾਂ ਹਾਂ ਹਾਂ, ਵੈਰੀ ਗੁੱਡ। ਤੇ
ਨਾ ਸਰ, ਨਾ ਸਰ, ਨਾ ਸਰ, ਨਾ ਨਾ।
ਕਾਕਾ, ਤੇਰੀ ਸ਼ਕਲ ਨੂੰ ਦੱਸਦੀ ਐ ਤੇ ਤੂੰ ਇਹਨਾਂ ਨਾਲੋਂ ਵੱਧ ਪੜ੍ਹਿਆ।
ਹਾਂਜੀ ਹਾਂਜੀ ਸਰ ਜੀ, ਮੈਂ ਤੀਜੀ ਤਿੰਨ ਵਾਰੀ ਕੀਤੀ ਆ ਜੀ।
ਤੇਰਾ ਡੈਡੀ ਅੱਜ ਕੰਮ ਤੇ ਗਿਆ, ਇਹਨੂੰ ਭਵਿੱਖ ਕਾਲ ਚ ਬਦਲਣਾ।
ਸਰ, ਮੇਰਾ ਡੈਡੀ ਕੱਲ ਨੂੰ ਵੀ ਕੰਮ ਤੇ ਜਾਊਗਾ, ਹੈਗਾ ਪੱਟਾਂ 'ਚ ਜ਼ੋਰ ਤੇ ਰੋਕ ਕੇ ਦੱਸ ਦਿਓ। ਸਰ ਜੀ, ਨਾ। ਇਹ ਮਿੱਤਰਾਂ ਦੀ ਚੜਤ ਤੋਂ ਆ, ਮਿੱਤਰਾਂ ਦੀ ਚੜਤ ਤੋਂ ਮੱਚੇਗਾ ਦੋ ਕੈਪਸਨ ਲੈਣੀ ਤੂੰ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ। ਤੇ ਠੀਕ ਹੈ ਤਾਂ ਲੇਟ?
ਆਹਾ ਹਾ ਹਾ, ਆਹੀ ਤੇ ਚੰਗੇ ਮਾਸਟਰ ਦੀ ਨਿਸ਼ਾਨੀ, ਉਹਨਾਂ ਨੂੰ ਪਤਾ ਬੱਚਾ ਥੱਕਿਆ ਹੈ, ਮੂੰਹ ਵੇਖ ਕੇ ਕਿਹਾ ਲੇਟ ਜਾ। ਲਓ ਮਾਸਟਰ ਜੀ, ਹੁਣੇ ਲੇਟ ਜਾਂਦੇ ਆ। ਲਓ ਜੀ।
ਲੇਟਿਆ ਤੇ ਆਇਆ ਮੈਂ ਤੇ ਮੇਰਾ ਪੁੱਤ ਜਿਹੜਾ ਪਾਸਾ ਪ੍ਰਤਾਪ ਬਣ।
ਲਓ ਲਓ ਜੀ ਲਓ, ਇਹ ਕਿੱਡੀ ਗੱਲ ਮਾਸਟਰ ਜੀ, ਹੁਣੇ ਕਰ ਲੈਂਦੇ ਨੇ।
ਬੈਠ ਆਰਾਮ ਜਾ ਤੇ ਬਹਿ ਜਾ, ਮੈਂ ਕਰਾਵਾਂ ਤੈਨੂੰ ਲੇਟ। ਮੇਰੀ ਸੁਣ ਲਓ ਗੱਲ ਧਿਆਨ ਨਾਲ ਕੰਨ ਖੋਲ ਕੇ। ਮੇਰਾ ਅੱਜ ਪਹਿਲਾ ਦਿਨ ਸਕੂਲ 'ਚ।
ਸਰ, ਤੁਹਾਡਾ ਹੀ ਆ ਪਹਿਲਾ ਦਿਨ, ਸਾਡੀਆਂ ਤੇ ਉਮਰਾਂ ਲੰਘ ਗਈਆਂ ਜੀ। ਆ ਚੌਥੀ ਤੀਜੀ ਵਾਰੀ ਕਰਨ ਲੱਗਾ, ਚਾਰ ਵਾਰੀ ਇਹਨੇ ਵੀ ਕਰ ਲਈ ਆ, ਦੂਜੀ ਵਾਰੀ ਮੈਂ ਵੀ ਕਰਨ ਲੱਗਾ ਜੀ।
ਤੁਹਾਨੂੰ ਨਾ ਮੈਂ ਆਪਣੇ ਬਾਰੇ ਜਾਣਕਾਰੀ ਦਿੰਦਾ। ਮੇਰਾ ਨਾਮ ਬਚਿੱਤਰ ਸਿੰਘ। ਇਹ ਸਕੂਲ ਚ ਆਉਣ ਤੋਂ ਪਹਿਲਾਂ ਨਾ ਚੌਂ ਸਕੂਲਾਂ 'ਚ ਮੇਰੀਆਂ ਬਦਲੀਆਂ ਹੋਈਆਂ ਪਹਿਲਾਂ। ਇਹ ਆਪ ਨਹੀਂ ਕਰਾਈਆਂ ਮੈਂ, ਪੰਚਾਇਤਾਂ ਨੇ ਕਰਾਈਆਂ ਉਹਨਾਂ ਪਿੰਡਾਂ ਦੀਆਂ ਨੇ।
ਉਹ ਕਿਉਂ ਸਰ ਜੀ?
ਬੜਾ ਕੱਬਾ ਸੁਭਾਅ ਮੇਰਾ, ਬੜਾ ਕੱਬਾ। ਦੋ ਵਾਰੀ ਤੇ ਮੈਂ ਸਸਪੈਂਡ ਹੁੰਦਾ ਹੁੰਦਾ ਬਚਿਆ। ਮਾਰ ਮਾਰ ਕੇ ਨਿਆਣਿਆਂ ਦੇ ਨਾਸਾਂ 'ਚ ਲਹੂ ਕੱਢ ਦਿੰਦਾ ਮੈਂ।
ਫੇਰ ਤੇ ਸਰ ਜੀ ਬਹੁਤ ਇੱਜ਼ਤ ਕਮਾਈ ਤੁਸੀਂ।
ਤੇਰਾ ਤਾਂ ਮੈਂ ਕਰਦਾ ਬਾਅਦ 'ਚ ਹਿਸਾਬ ਕਿਤਾਬ, ਪਹਿਲਾਂ ਤੁਹਾਡੀ ਹਾਜ਼ਰੀ ਲਾ ਲਈਏ ਜਰਾ। ਮੈਂ ਇੱਕ ਮਿੰਟ ਖਲੋ ਜਾ। ਇੱਕ ਰੋਲ ਨੰਬਰ।
ਸਰ ਜੀ, ਉਹ ਨਹੀਂ ਹੁੰਦਾ।
ਉਹ ਕਿਉਂ ਨਹੀਂ ਆਉਂਦਾ?
ਸਰ ਜੀ, ਉਹਨਾਂ ਦੀ ਸੂਈ ਮੱਝ, ਉਹਨਾਂ ਦੀ ਮਾਂ ਨੇ ਦਿੱਤਾ ਕੱਟਾ ਸੱਤਾਂ ਲੱਤਾਂ ਵਾਲਾ।
ਸੱਤਾਂ ਲੱਤਾਂ ਵਾਲਾ?
ਹਾਂਜੀ ਸਰ ਜੀ, ਉਹਨਾਂ ਦੀ ਮਾਂ ਨੇ ਦਿੱਤਾ ਕੱਟਾ, ਉਹ ਵੀ ਸੱਤਾਂ ਲੱਤਾਂ ਵਾਲਾ, ਤੇ ਦੁਨੀਆ ਨੂੰ ਦੂਰੋਂ ਦੂਰੋਂ ਵੇਖਣ ਆਉਂਦੀ ਆ ਤੇ ਮੱਥਾ ਟੇਕਦੀ ਆ, ਤੇ ਉਹਦੇ ਪਿਓ ਉਹਨਾਂ ਨੂੰ ਰੱਖਦਾ ਪੈਸੇ ਇਕੱਠੇ ਕਰਨ ਵਾਸਤੇ। ਚੜਤ ਕਢਾਵਾ ਹੀ ਬੜਾ ਵਾ।
ਚੱਲ ਛੱਡ ਯਾਰ। ਦੋ ਰੋਲ ਨੰਬਰ।
ਸਰ, ਉਹ ਵੀ ਨਹੀਂ ਆਉਂਦਾ ਜੀ।
ਉਹ ਕੋਈ ਨਹੀਂ ਆਉਂਦਾ ਹਨਾ?
ਸਰ, ਉਹਦਾ ਦਾਦਾ ਚੜ੍ਹਾਈ ਕਰ ਗਿਆ ਜੀ।
ਹਾਂ, ਆਹ ਗੱਲ ਤੇ ਸਹੀ, ਪੋਤਰਿਆਂ ਦੇ ਦਾਦਾ ਨਾਲ ਪਿਆਰ ਬੜਾ ਹੁੰਦਾ। ਗੱਲ ਕੀ ਹੋਈ ਉਹਨੂੰ ਉਦਾਂ?
ਚਾਰ ਕੁ ਮਹੀਨਾ ਪਹਿਲਾਂ ਉਹਦਾ ਦਾਦਾ ਢਿੱਲਾ ਹੋਇਆ ਵਾ ਉਦੋਂ ਦੀ ਉਹਦਾ ਪੁੱਤਰ ਨੇ ਟੈਨਸ਼ਨ ਬੜੀ ਲਈ ਆ।
ਟੈਨਸ਼ਨ ਕਦੀ ਲੈਂਦਾ ਸੀ?
ਟੈਨਸ਼ਨ ਉਹਨੂੰ ਇਸ ਗੱਲ ਦੀ, ਉਹਦਾ ਦਾਦਾ ਕਿਤੇ ਐਤਵਾਰ ਹੀ ਨਾ ਮਰ ਜੇ, ਉਹਦੀ ਕਿਤੇ ਛੁੱਟੀ ਨਾ ਕੈਂਸਲ ਹੋ ਜੇ।
ਤਿੰਨ ਰੋਲ ਨੰਬਰ,
ਹਾਜ਼ਰ ਜੀ।
ਚਾਰ ਰੋਲ ਨੰਬਰ, ਪੰਜ ਰੋਲ ਨੰਬਰ।
Pregnant sir.
ਹਾਜ਼ਰ ਜੀ ਹਾਜ਼ਰ।
ਤੁਹਾਡੀਆਂ ਸ਼ਕਲਾਂ ਦੱਸਦੀਆਂ ਕਿ ਆਉਂਦਾ ਤੁਹਾਨੂੰ ਸਭ ਕੁਝ ਹੀ ਆ।
ਹਾਂਜੀ ਹਾਂਜੀ।
ਤੂੰ ਖੜਾ ਹੋ ਜਰਾ,
ਹੈਲੋ ਸਰ, ਲਫਾਣੇ ਵਾਲੇ।
ਏ ਬੀ ਸੀ ਸੁਣਾ ਜਰਾ।
A B D.
ਸੀ ਕਿੱਥੇ ਗਈ?
ਦੁੱਖ ਦੇ ਲਈ ਜਿੰਨੇ ਮਰਜੀ ਅਸੀਂ ਹੱਸ ਕੇ ਸਹਾਂਗੇ, ਫੱਟ ਸੀ ਸੀ ਲਾਂਗੇ ਪਰ ਸੀ ਨਾ ਕਹਾਂਗੇ।
ਉਹ ਤਾਂ ਬੜ ਦੁਖੀ। ਤੂੰ ਖੜਾ ਹੋਏ ਪੰਦਰਾਂ ਗਿਆ ਤਾਂ ਖੜਾ। ਗ੍ਰਹਿਣ ਕਿਹਨੂੰ ਕਹਿੰਦੇ ਗ੍ਰਹਿਣ?
ਸਰ ਜੀ, ਇਹਦੇ ਦਾਦੇ ਨੂੰ ਕਹਿੰਦੇ ਆ ਜੀ ਗ੍ਰਹਿਣ, ਇਹ ਦਾਦੇ ਦਾ ਨਾਮ ਆ ਜੀ।
ਉਹ ਫਟੇ ਮੂੰਹ।
ਸਰ ਜੀ।
ਉਹ ਕਾਕਾ ਤੂੰ ਖੜਾ ਹੋ ਤਾਂ ਤੇ ਬੜਾ ਜਾ ਤਾਂ ਖੜਾ।
ਹਾਂ ਹਾਂ।
ਤੂੰ ਦੱਸ ਮੈਨੂੰ ਕਿ ਗੰਗਾ ਕਿੱਥੋਂ ਨਿਕਲਦੀ ਹੈ?
ਗੰਗਾ ਸਰ ਜੀ, ਗੰਗਾ ਸਰ ਸਵੇਰੇ ਨੌ ਵਜੇ ਤਿਆਰ ਹੋ ਕੇ ਘਰੋਂ ਨਿਕਲਦੀ ਤੇ ਬੱਸ ਤੇ ਬਹਿ ਜਾਂਦੀ, ਅੱਗੇ ਸਾਨੂੰ ਕੀ ਪਤਾ ਕਿੱਥੇ ਜਾਂਦੀ ਕਿੱਥੇ ਨਹੀਂ।
ਉਹ ਫਟੇ ਮੂੰਹ ਤੁਹਾਡਾ ਕੋਈ ਤੇ ਇਹ ਇੱਕ ਜਣਾ ਇੱਕ ਜਣਾ ਇੱਕ ਜਣਾ ਅਕਲ ਦਾ ਕੰਮ ਕਰ ਲਓ, ਮੋਬਾਈਲ ਚੁੱਕ ਦੇ
ਹਾਂ ਸਰ, ਨਹੀਂ ਸਰ, ਨਹੀਂ ਨਹੀਂ ਸਰ, ਨਹੀਂ ਸਰ, ਅਰੇ।
ਜਿਹੜਾ ਮਾਰ ਮਾਰ। ਉਹ ਕਾਕਾ, ਤੁਸੀਂ ਮੇਰਾ ਸੁਭਾਅ ਨਹੀਂ ਜਾਣਦੇ। ਜਿੰਨੀ ਤੁਹਾਡੀ ਉਮਰ ਹੈ ਨਾ, ਇਹ ਤੋਂ ਦੂਣੇ ਚੌਣੇ ਸਾਲ ਮੈਂ ਪੜ੍ਹਾਈ 'ਚ ਗੱਲ ਇਹ ਆ। ਉਹ ਇੱਕ ਮੈਨੂੰ ਸਵਾਲ ਮੈਂ ਤੁਹਾਡੇ ਕੋਲ ਪੁੱਛਣ ਲੱਗਾ ਤੇ ਬੰਦੇ ਬਣ ਕੇ ਦੱਸੋ, ਸਵਾਲ ਸੌਖਾ ਬਿਲਕੁਲ, ਤੁਹਾਡੇ ਤੋਂ ਜਿਹੜਾ ਮਰਜ਼ੀ ਦੱਸ ਸਕਦਾ, ਬਿਲਕੁਲ ਸੌਖਾ ਸਵਾਲ ਆ।
ਹਾਂਜੀ ਦੱਸੋ ਜੀ। ਹਾਂਜੀ ਹਾਂਜੀ
ਤੁਸੀਂ ਦੱਸੋ ਕਿ ਸੱਚ ਤੇ ਵਹਿਮ 'ਚ ਕੀ ਫਰਕ ਹੈ?
ਸਰ, ਸੱਚ ਤੇ ਵਹਿਮ ਵਿੱਚ ਫਰਕ ਹੈਗਾ ਜੀ।
ਕੀ ਫਰਕ ਹੈ?
ਤੁਸੀਂ ਪੜਾਉਂਦੇ ਹੋ, ਇਹ ਸੱਚ ਹੈ, ਪਰ ਅਸੀਂ ਪੜ੍ਹਦੇ ਆ, ਇਹ ਤੁਹਾਡਾ ਵਹਿਮ ਹੈ ਜੀ।
ਹਾਂ ਹਾਂ ਆ ਵੈਰੀ ਗੁੱਡ। ਤੇ
ਨਾ ਸਰ, ਨਾ ਸਰ, ਨਾ ਸਰ, ਨਾ ਨਾ।
ਤੁਹਾਡੇ ਸੁੱਟਾਂ ਦੋ ਦੋ ਡੰਗਰ ਹੋ ਜਿਓ, ਜਾਨ ਔਖੀ ਕੀਤੀ ਇਹਨਾਂ। ਉਹ ਕੰਜਰੋ, ਤੁਹਾਨੂੰ ਇੰਨੀਆਂ ਸਹੂਲਤਾਂ ਨੇ ਤੇ ਤੁਸੀਂ ਤਾਂ ਨਹੀਂ ਪੜ੍ਹਦੇ। ਇੱਕ ਸਾਡਾ ਵੇਲਾ ਸੀ, ਦੀਵੇ ਜਗਾ ਜਗਾ ਪੜ੍ਹਾਈਆਂ ਕਰਦੇ ਰਹੇ ਆਪਾਂ।
ਸਰ, ਤੁਹਾਨੂੰ ਇੰਨਾ ਪੜ੍ਹਾਈ ਦਾ ਸ਼ੌਂਕ ਤਾਂ ਦਿਨੇ ਪੜ੍ਹ ਲੈਂਦੇ।
ਉਹ ਚੁੱਪ ਕਰ ਜਾਓ। ਸਰ ਜੀ, ਮੇਰੇ ਦਾਦੇ ਨੇ ਨਾ ਰਾਤ ਨੂੰ ਕੁੱਤੇ ਦੀ ਅੱਖਾਂ ਚਮਕਦੀਆਂ ਸੀ ਨਾ, ਉਹਨਾਂ ਪੜ੍ਹਾਈ ਕੀਤੀ ਆ ਜੀ।
ਸਰ ਜੀ, ਮੇਰੇ ਦਾਦੇ ਨੇ ਨਾ ਘੜੀ ਦੀ ਲਾਈਟ ਨਾਲ ਪੜ੍ਹਾਈ ਕੀਤੀ ਆ।
ਸਰ ਨਹੀਂ ਸਰ ਜੀ, ਸਰ ਜੀ, ਨਾ ਆਏ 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 ਸਰ, ਆਏ ਸਰ
ਪੰਦਰਾਂ ਹਜ਼ਾਰ ਰੋਟੀ ਪੜ੍ਹਾਈ ਕਰਨਾ
ਸਰ ਜੀ।
ਸਰ ਜੀ, ਕੀਤੀ ਤੇ ਹੈਗੀ ਨਾ ਪੜ੍ਹਾਈ ਉਹਨੇ।
ਨਾਚ ਬਹਿ ਥੱਲੇ। ਮੇਰੀ ਸੁਣ ਲਓ ਗੱਲ ਹੁਣ, ਇੱਕ ਲੱਗਾ ਸੌਖਾ ਜਿਹਾ ਸਵਾਲ ਤੈਨੂੰ ਪੁੱਛਣ ਹੈ ਤੇ ਮੈਨੂੰ ਬੜੇ ਧਿਆਨ ਨਾਲ ਸੋਚ ਸਮਝ ਕੇ ਜਵਾਬ ਦੇਣਾ ਦਾ।
ਠੀਕ ਜੀ।
ਅੱਖਾਂ ਜਿਹੜੀਆਂ ਕਦੋਂ ਖੁੱਲਦੀਆਂ, ਇਹ ਜਵਾਬ ਤੁਸੀਂ ਦੇਣਾ। ਤੂੰ ਪਹਿਲਾਂ ਖੜਾ ਹੋ।
ਬਿੱਲੀ ਦੇ ਬੱਚੇ ਦੀਆਂ ਅੱਖਾਂ ਕਦੋਂ ਖੁੱਲਦੀਆਂ?
ਸੌਖਾ ਸਵਾਲ ਜੀ, ਵੀਹਾਂ ਦਿਨਾਂ ਬਾਅਦ ਜੀ।
ਹਾਂ, ਬੈਠ ਥੱਲੇ। ਤੂੰ ਖੜਾ ਹੋ ਬੰਦਰਾ ਜਿਹਾ। ਤੂੰ ਦੱਸ ਓਏ, ਬੱਕਰੀ ਦੇ ਬੱਚੇ ਦੀ ਅੱਖਾਂ ਕਦੋਂ ਖੁੱਲਦੀਆਂ?
ਹਾਂਜੀ ਸਰ। ਸਰ ਜੀ, ਇਹਦੇ ਸੋਕਾ ਵੀ ਬੜਾ, ਇਹਦੇ ਨਾਲੋਂ ਵੀ ਦੋਵਾਂ ਘੰਟਿਆਂ ਬਾਅਦ।
ਦੱਸ ਫਿਰ। ਹਾਂ, ਤਾਂ ਬਹਿ ਜਾ, ਬਹਿ ਜਾ। ਆ ਤੂੰ ਖੜਾ ਓਏ।
ਮੈਂ ਜੀ।
ਆ ਤੂੰ ਹੋਰ ਕੌਣ? ਆ ਤੂੰ ਦੱਸ ਮੈਨੂੰ ਕਿ ਬੰਦੇ ਦੀ ਅੱਖਾਂ ਕਦੋਂ ਖੁੱਲਦੀਆਂ?
ਹਾਂਜੀ ਸਰ ਜੀ। ਸਰ, ਸੌਖਾ ਸਵਾਲ।
ਦੱਸ ਦੱਸ ਫਿਰ।
ਬੰਦੇ ਦੀ ਅੱਖਾਂ ਜੀ ਵਿਆਹ ਤੋਂ ਬਾਅਦ ਹੀ ਖੁੱਲਦੀਆਂ ਜੀ।
ਉਹ ਫਟੇ ਮੂੰਹ ਤੇਰਾ।
ਨਾ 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 ਨਾ, ਆਇਆ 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 ਆਇਆ।
ਤੁਹਾਡੇ ਵੀ ਸੁੱਟ ਮੈਂ ਦੁਖੀ ਕੀਤਾ ਇਹਨਾਂ ਨੇ। ਉਹ ਮੇਰੀ ਗੱਲ ਸੁਣ ਲਾ।
ਹਾਂਜੀ ਹਾਂਜੀ।
ਕੰਨ ਖੋਲ ਕੇ ਇੱਕ।
ਹਾਂਜੀ।
ਜੋ ਪੜਾਇਆ ਨਾ ਅੱਜ ਮੈਂ, ਕੱਲ੍ਹ ਨੂੰ ਕਾਪੀ ਤੇ ਲਿਖ ਕੇ ਲਿਆਉਣਾ ਈ।
ਠੀਕ ਹੈ ਜੀ।
ਇਹ ਤਾਂ ਮੁਰਗਾ ਬਣਾ ਦੂੰ ਮੈਂ।
ਸਰ, ਮੁਰਗਾ ਬਣਾਉਣਾ ਹੋ, ਮੈਂ ਮੀਟ ਨਹੀਂ ਖਾਣਾ, ਮੇਰੇ ਜੋਗਾ ਨਾ ਸ਼ਾਹੀ ਪਨੀਰ ਬਣਾ ਲਿਓ ਜੀ।
ਨਾ ਹਾਂ, ਲਿਖ ਕੇ ਲਿਆਈ ਤੇ ਤੈਨੂੰ ਤਾਂ ਮੈਂ ਖਵਾਉਂਗਾ ਸ਼ਾਹੀ ਪਨੀਰ ਨਾਲ ਤੰਦੂਰੀ ਰੋਟੀਆਂ। ਮੈਂ ਲੱਗਾ ਤੁਹਾਨੂੰ ਇੱਕ ਸਵਾਲ ਪੁੱਛਣ, ਤਾਂ ਕਰ ਮੂੰਹ ਬੰਦਰਾ ਜਾ। ਮੈਂ ਕੱਲ੍ਹ ਲੱਗਾ ਸਵਾਲ ਪੁੱਛਣ ਤੁਹਾਡੇ ਕੋਲੋਂ ਤੇ ਤੁਹਾਡੇ ਤਿੰਨਾਂ ਚੋਂ ਕੋਈ ਮੈਨੂੰ ਜਵਾਬ ਦੇ ਉਹਦਾ ਤੇ ਸਹੀ ਸਹੀ ਜਵਾਬ ਦੇਣਾ। ਪਾਣੀਪਤ ਦੀ ਲੜਾਈ ਜਿਹੜੀ ਹੈ ਉਹ ਕਿੱਥੋਂ ਸ਼ੁਰੂ ਹੋਈ ਤੇ ਕਿੱਥੋਂ ਖਤਮ ਹੋਈ?
ਸਰ ਜੀ, ਮੈਨੂੰ ਪਤਾ।
ਤੇ ਤੂੰ ਖੜਾ ਹੋ, ਦੱਸ।
ਸਰ ਜੀ, ਪਾਣੀਪਤ ਦੀ ਲੜਾਈ ਪੇਜ ਨੰਬਰ ਇਕੱਤੀ ਤੋਂ ਸ਼ੁਰੂ ਹੋਈ ਸੀ ਤੇ ਛੱਤੀ ਤੇ ਜਾ ਕੇ ਮੁੱਕ ਗਈ ਸੀ।
ਉਹ ਬਹਿਰਾ ਸਾਰੇ ਕੁੱਤੇ ਦੇ ਹੱਡੋ ਤੁਸੀਂ ਸਾਰੇ। ਮੈਂ ਲੱਗਾ ਤੁਹਾਨੂੰ ਇੱਕ ਸਵਾਲ ਪੁੱਛਣ ਇੰਗਲਿਸ਼ ਦਾ। ਓਏ ਸ਼ੈਤਾਨੀਆਂ ਨਾ ਕਰੋ, ਮੈਂ ਮੇਰਾ ਸੁਭਾਅ ਬੜਾ ਕਬਾ। ਮੈਂ ਲੱਗਾ ਇੰਗਲਿਸ਼ ਦਾ ਇੱਕ ਸਵਾਲ ਪੁੱਛਣ ਤੁਹਾਨੂੰ ਹੁਣ, ਤੇ ਸਵਾਲ ਆ ਬੜਾ ਸੌਖਾ, ਮੈਨੂੰ ਜਵਾਬ ਦਿਓ ਇਹਦਾ ਹੁਣ। ਇਹਦਾ ਧਿਆਨ ਆਵੇ। ਟੀ ਤੇ ਓ ਕੀ ਬਣਿਆ?
Two sir.
ਆ good, very good, very good. ਹੁਣ ਦੱਸ ਬੰਦਰਾ ਜਿਹਾ।
ਹਾਂਜੀ ਸਰ, ਹਾਂਜੀ।
ਹਾਂ, ਜੀ ਤੇ ਓ ਕੀ ਬਣਿਆ?
ਗੂ।
ਉਹ ਫਟੇ ਮੂੰਹ ਤੁਹਾਡਾ, ਤੁਹਾਨੂੰ ਨਹੀਂ ਲੱਗ ਸਕਦੀ ਕੰਜਰੋ ਬਾਂਦਰੋ ਜਿਹਾ। ਤੂੰ ਖੜਾ ਛਿੰਡਲਾ ਜਿਹਾ। ਤੈਨੂੰ ਲੱਗਾ ਕਿ ਮੈਂ ਸਵਾਲ ਪੁੱਛਣ।
ਹਾਂਜੀ ਹਾਂਜੀ ਸਰ।
ਇੱਕ ਲਾਈਨ ਮੈਂ ਬੋਲਣੀ, ਇਹਦੇ ਵਿੱਚੋਂ ਤੂੰ ਨੌਨ ਲੱਭਣਾ ਕਿ ਨੌਨ ਕੀ ਆ।
ਹਾਂਜੀ। ਠੀਕ ਜੀ।
ਠੀਕ ਆ ਨਾ?
ਹਾਂਜੀ।
ਇੱਕ ਕੁੜੀ ਆ, ਉਹ ਸਾਰਿਆਂ ਨਾਲ ਹੱਸ ਕੇ ਗੱਲ ਕਰਦੀ ਹੈ।
ਹਾਂਜੀ। ਹਾਂਜੀ।
ਇਹ ਚ ਕੁੜੀ ਕੀ ਆ?
ਸਰ, ਇਹਦੇ ਵਿੱਚ ਨਾ ਕੁੜੀ ਵਿਗੜੀ ਆ ਤੇ ਉਹਦੇ ਚਾਲ ਚੱਲਣ ਬਾਹਲੇ ਮਾੜੇ ਆ ਜੀ।
ਉਹ ਤੁਹਾਡੀਆਂ ਨੀਤਾਂ ਹੀ ਹੈ ਨੀ ਕੰਜਰੋ ਪੜਨ ਵਾਲੀਆਂ।
ਨਾ ਸਰ, ਨਾ ਸਰ।
ਬੜਾ ਬਾਂਦਰਾ ਜਿਹਾ। ਹਟ ਜੋ, ਹਟ ਜੋ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ। ਕਿੱਦਾਂ ਪਚੱਤਰ ਸਿਆਂ?
ਵਧੀਆ ਵਧੀਆ ਸਰ, ਵਧੀਆ।
ਕਿੱਦਾਂ, ਪਹਿਲਾ ਦਿਨ ਠੀਕ ਰਿਹਾ ਫਿਰ?
ਬਹੁਤ ਹੁਸ਼ਿਆਰ ਬੱਚੇ ਸਰ, ਕਲਾ ਬਹੁਤ ਵਧੀਆ ਲੱਗੀ।
ਕੋਈ ਨਹੀਂ, ਚੈੱਕ ਕਰ ਲੈਨੇ ਆ ਬੱਚਿਆਂ ਨੂੰ।
ਹਾਂਜੀ ਹਾਂਜੀ, ਕਰੋ ਸਰ।
ਬੱਚਿਓ, ਤੁਸੀਂ ਖਾਲੀ ਥਾਂ ਭਰਨੀ ਆ।
ਕੋਈ ਗੱਲ ਨਹੀਂ ਸਰ, ਖਾਲੀ ਥਾਂ ਭਰ ਦਾਂਗੇ, ਕਿੱਡੀ ਕੁ ਵੱਡੀ ਗੱਲ, ਤੁਸੀਂ ਦੋ ਹੁਣੇ ਭਰ ਦਿੰਦੇ ਖਾਲੀ ਥਾਂ।
ਲੱਗਦਾ ਬੱਚੇ ਮੇਰੀ ਗੱਲ ਸਮਝੇ ਨਹੀਂ। ਕਾਕਾ, ਤੁਸੀਂ ਉੱਠੋ।
ਲਓ ਸਰ ਜੀ, ਹੁਣੇ ਖੜੇ ਹੋ ਜਾਂਦੇ ਆ। ਲਓ ਜੀ।
ਇਸ ਤਰ੍ਹਾਂ ਕਰੋ, ਮੈਨੂੰ ਅੰਗਰੇਜ਼ੀ ਵਿੱਚ ਲਾਗੇ ਬੁਲਾ।
ਹਾਂਜੀ।
ਕੰਮ ਯਾਰ ਸਰ ਜੀ।
ਹਾਂ, ਬਹੁਤ ਅੱਛਾ ਬੱਚਾ, ਬਹੁਤ ਅੱਛਾ ਬੱਚਾ। ਹੁਣ ਇਦਾਂ ਕਰ, ਇਸ ਤਰ੍ਹਾਂ ਹੀ ਮੈਨੂੰ ਅੰਗਰੇਜ਼ੀ ਵੀ ਵਾਪਸ ਉੱਥੇ ਭੇਜ।
ਲੈ, ਇਹ ਕਿੱਡੀ ਗੱਲ ਸਰ ਜੀ, ਹੁਣੇ ਪਏ ਦੁਨੀਆ ਵੇਖਿਆ ਦੱਸੇ ਇੰਨੀ ਅੰਗਰੇਜ਼ੀ ਆਉਂਦੀ ਮੈਨੂੰ। ਕੰਮ here sir ਜੀ।
ਛੱਡੋ ਜਰਾ ਇੱਕ ਮਿੰਟ।
ਉੱਥੇ ਬੜਾ ਕੰਜਰਾ ਬੇਇੱਜ਼ਤੀ ਕਰਾਉਂਦਾ ਮੇਰੀ, ਉਹ ਤਾਂ ਬਹਿ ਰਾਮ ਦੇ ਨਾ ਹੁਣ ਤੇ।
ਬੱਚਿਓ, ਤੁਹਾਡੇ ਵਿੱਚ ਕੋਈ ਦੱਸ ਸਕਦਾ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ? ਖੜੇ ਹੋ।
ਹਾਂ ਸਰ।
ਹੋ ਜਾ ਖੜਾ।
ਹਾਂ, ਦੱਸੋ।
ਕੀ ਸਰ ਦੱਸਾਂ?
ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ?
ਸਰ, ਉਹ ਮੈਨੂੰ ਨਹੀਂ ਜੇ ਪਤਾ ਸਰ।
ਤੇ ਖੜਾ ਕਿਉਂ ਹੋਇਆ ਤੂੰ?
ਬਾਹਾਂ ਕਾਹਲੀ ਖੜੀ ਕੀਤੀ ਤੂੰ ਬਾਹਾਂ?
ਸਰ, ਤੁਸੀਂ ਕਿਹਾ ਬਾਵਾਂ ਸਰ ਮੈਂ ਤਾਂ ਖੜੀਆਂ ਕੀਤਾ ਵੀ ਮੇਰੀਆਂ ਬਾਵਾਂ ਖੜੀਆਂ, ਮੈਨੂੰ ਨਹੀਂ ਜੇ ਪਤਾ।
ਹਟ, ਬੇਇੱਜ਼ਤੀ ਕਰਾਉਂਦੇ ਮੇਰੀ ਨਾਲ।
ਕਾਕਾ, ਤੇਰੀ ਸ਼ਕਲ ਮੈਨੂੰ ਦੱਸਦੀ ਹੈ ਤੇ ਤੂੰ ਇਹਨਾਂ ਨਾਲੋਂ ਵੱਧ ਪੜਿਆ।
ਹਾਂਜੀ ਹਾਂਜੀ ਸਰ ਜੀ, ਮੈਂ ਤੀਜੀ ਤਿੰਨ ਵਾਰੀ ਕੀਤੀ ਆ ਜੀ।
ਕਾਕਾ, ਤੂੰ ਖੜਾ ਹੋ।
ਖੜਾ ਲਓ ਜੀ।
ਤੂੰ ਇਸ ਤਰ੍ਹਾਂ ਦੱਸ ਕਿ ਅਠਾਰਾਂ ਸੌ ਉਣਹੱਤਰ ਵਿੱਚ ਕੀ ਹੋਇਆ?
ਸਰ ਜੀ, ਮੈਨੂੰ ਨਹੀਂ ਪਤਾ, ਇਹਨਾਂ ਨੂੰ ਪੁੱਛ ਲਓ ਜੀ।
ਤੈਨੂੰ ਨਹੀਂ ਪਤਾ? ਮਹਾਤਮਾ ਗਾਂਧੀ ਦਾ ਜਨਮ ਹੋਇਆ ਸੀ ਉਸ ਦਿਨ।
ਅੱਛਾ ਜੀ।
ਤੂੰ ਇਸ ਤਰ੍ਹਾਂ ਦੱਸ, ਅਠਾਰਾਂ ਸੌ ਤਿਹੱਤਰ ਚ ਕੀ ਹੋਇਆ ਸੀ?
ਓਏ, ਬੜੀ ਸੌਖੀ ਗੱਲ ਆ। ਮਹਾਤਮਾ ਗਾਂਧੀ ਚਾਰ ਸਾਲਾਂ ਦੇ ਹੋ ਗਏ ਸੀ। ਸਰ ਜੀ, ਆਏ ਸਰ ਜੀ, ਨਾ ਮਾਰੋ ਸਰ ਜੀ।
ਕਾਕਾ, ਤੂੰ ਖੜਾ ਹੋ। ਤੈਨੂੰ ਨਾ ਇੱਕ ਵਾਕ ਦੱਸਣਾ।
ਹਾਂਜੀ ਸਰ।
ਉਹਨੂੰ ਨਾ ਭਵਿੱਖ ਕਾਲ ਚ ਬਦਲਣਾ।
ਕਿਹੜੇ ਕਾਲਜ ਸਰ?
ਭਵਿੱਖ ਕਾਲ ਚ। ਤੇਰਾ ਡੈਡੀ ਅੱਜ ਕੰਮ ਤੇ ਗਿਆ, ਇਹਨੂੰ ਭਵਿੱਖ ਕਾਲ ਚ ਬਦਲਣਾ।
ਸਰ, ਮੇਰਾ ਡੈਡੀ ਕੱਲ ਨੂੰ ਵੀ ਕੰਮ ਤੇ ਜਾਊਗਾ, ਹੈਗਾ ਪੱਟਾਂ 'ਚ ਜ਼ੋਰ ਤੇ ਰੋਕ ਕੇ ਦੱਸ ਦਿਓ।
ਆਹ ਤੁਹਾਡੇ ਹੁਸ਼ਿਆਰ ਬੱਚੇ ਨੇ। ਮੇਰੀ ਸੁਣ ਲਓ ਇੱਕ ਗੱਲ, ਜਿਹਨੇ ਪੜ੍ਹਨਾ ਪੜ੍ਹੋ, ਜਿਹਨੇ ਨਹੀਂ ਪੜ੍ਹਨਾ ਤਿੱਤਰ ਹੋ ਜਾ ਇੱਥੋਂ। ਕਿੱਥੇ ਗਏ?
ਤੁਸੀਂ ਉਹ ਗਏ ਜੇ ਉਹ ਤੇ।
ਉਹ ਤੁਹਾਡਾ ਭਲਾ।